ਬਠਿੰਡੇ 'ਚ ਇੱਕ ਨੌਜਵਾਨ ਦਾ ਸੀਆਈਏ ਸਟਾਫ ਦੇ ਦਫ਼ਤਰ 'ਚ ਟੌਰਚਰ ਕੀਤਾ ਜਾਂਦਾ ਔਰ ਕਿਹਾ ਜਾਂਦਾ, ਸਮਝਿਆ ਜਾਂਦਾ ਕਿ ਉਹਦੇ ਵਾਲ ਫੜ ਕੇ ਉਹਨੂੰ ਪਾਣੀ ਦੇ ਟੱਬ 'ਚ ਡੁਬਕੀਆਂ ਲਵਾਈਆਂ ਗਈਆਂ, ਸਿਰ ਨੂੰ ਉਹ ਮਰ ਜਾਂਦਾ। ਬਾਅਦ 'ਚ ਉਹਦੀ ਲਾਸ਼ ਜਿਹੜੀ ਹੈ ਉਹ ਝੀਲ 'ਚ ਸਿੱਟ ਕੇ, ਪਾਣੀ ਦੀ ਝੀਲ 'ਚ ਸਿੱਟ ਕੇ ਇਹ ਕਿਹਾ ਜਾਂਦਾ ਕਿ ਉਹਨੇ ਖੁਦਕਸ਼ੀ ਕਰ ਲਈ। ਕੀ ਸੀ ਇਹ ਮਾਮਲਾ, ਕੀ ਹੈ ਪੂਰਾ ਕਿੱਸਾ, ਤੁਹਾਨੂੰ ਸੁਣਾਉਣਗੇ ਸਾਡੇ ਸਹਿਯੋਗੀ ਬਹੁਤ ਸੀਨੀਅਰ ਪੱਤਰਕਾਰ, ਜਿਹੜੇ ਸੱਚੀਆਂ ਖਰੀਆਂ ਗੱਲਾਂ ਕਰਦੇ ਆ, ਕਿਸੇ ਦਾ ਲਿਹਾਜ਼ ਨਹੀਂ ਕਰਦੇ, ਜਿਨ੍ਹਾਂ ਨੇ ਇਸ ਕੇਸ ਨੂੰ ਬੜਾ ਕਰੀਬ ਤੋਂ ਦੇਖਿਆ ਹੈ ਔਰ ਵਿਕਟਮ ਦੀ ਫੈਮਿਲੀ ਨਾਲ ਵੀ ਖੜੇ ਰਹੇ ਹੈ। ਮੇਰਾ ਇਸ਼ਾਰਾ ਹੈ ਬਠਿੰਡਾ ਦੇ ਐਕਟਿਵ ਜਰਨਲਿਸਟ, ਬੜੇ ਸੀਨੀਅਰ, ਇੱਜ਼ਤਯੋਗ ਨੇ, ਮਾਣਯੋਗ ਨੇ, ਸਰਦਾਰ ਬਖਤੌਰ ਸਿੰਘ ਢਿੱਲੋਂ, ਉਹਨਾਂ ਦੀ ਸਾਡੇ ਨਾਲ ਵਿਸ਼ੇਸ਼ ਗੱਲਬਾਤ। ਪਹਿਲਾਂ ਸੁਣ ਲਓ, ਤੁਹਾਨੂੰ ਦੱਸਾਂਗੇ ਬਠਿੰਡਾ ਸੀਆਈਏ ਸਟਾਫ ਦਾ ਕੀ ਕਿੱਸਾ। ਉਸ ਤੋਂ ਪਹਿਲਾਂ ਨਿੱਕੀ ਜਿਹੀ ਗੱਲ ਯਾਦ ਕਰਾ ਦਿਆਂ, ਬਹੁਤ ਮੀਡੀਆ 'ਤੇ ਇੱਕ ਅੱਧੇ ਦਿਨ ਤੋਂ ਇਹ ਗੱਲ ਫੈਲ ਰਹੀ ਸੀ ਕਿ ਉਹ ਸੀਆਈਏ ਇੰਚਾਰਜ ਜਿਹੜਾ ਬਠਿੰਡੇ ਇੱਕ ਸਕੂਲ ਟੀਚਰ ਜਿਹੜਾ L I L E L T S ਕਲਾਸਾਂ ਚਲਾਉਂਦਾ ਸੀ, ਨਰਿੰਦਰਦੀਪ ਸਿੰਘ, ਉਹਦੇ ਕਤਲ 'ਚ ਸ਼ਾਮਲ ਸੀ। ਇਹ ਦੋ ਵੱਖੋ ਵੱਖਰੇ ਕੇਸ ਨੇ, ਕਲੀਅਰ ਕਰ ਦਈਏ। ਨਰਿੰਦਰਦੀਪ ਨਾਲ ਕੇਸ ਵਾਲੇ ਕੇਸ ਵਿੱਚ ਇਹ ਸੀਆਈਏ ਇੰਸਪੈਕਟਰ ਜਿਹਦਾ ਨਾਂ ਲਵਪ੍ਰੀਤ ਸਿੰਘ ਹੈ, ਉਹਦਾ ਕੋਈ ਲੈਣਾ ਦੇਣਾ ਨਹੀਂ ਹੈ। ਉਹ ਕੇਸ ਸੀਆਈਏ ਟੂ ਦਾ ਸੀ ਬਠਿੰਡਾ ਦਾ। ਇਹ ਜਿਹੜੇ ਕੇਸ ਦੀ ਅੱਜ ਗੱਲ ਕਰ ਰਹੇ ਹਾਂ, ਇਹ ਸੀਆਈਏ ਵਨ ਦਾ। ਸੋ ਸੁਣੋ ਸਾਡੇ ਸਹਿਯੋਗੀ, ਸਾਡੇ ਮਿੱਤਰ ਬਖਤੌਰ ਸਿੰਘ ਢਿੱਲੋਂ ਹੋਣਾ ਦੀ ਪੂਰੀ ਗੱਲਬਾਤ, ਜਿਹਦੇ 'ਚ ਉਹਨਾਂ ਨੇ ਸਾਰੇ ਕੇਸ ਤੋਂ ਪਰਦੇ ਚੱਕੇ।
ਇਹ ਅਸਲ ਵਿੱਚ ਜਿਹੜਾ ਮਾਮਲਾ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਦੋ ਹਜ਼ਾਰ ਚੌਵੀ ਦਾ ਮਾਮਲਾ ਹੈ।
ਓਕੇ।
ਲੱਖੀ ਜੰਗਲ ਪਿੰਡ ਹੈ ਇੱਕ ਸਾਡੇ, ਬੜਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਲੱਖੀ ਜੰਗਲ ਦੇ ਵਿੱਚ।
ਹਾਂਜੀ ਹਾਂਜੀ।
ਉਹ ਜਿਹੜਾ ਉੱਥੋਂ ਵਾਲਾ ਜਿਹੜਾ ਲੱਖੀ ਜੰਗਲ ਦਾ ਮੁੰਡਾ ਸੀ ਇੱਕ ਭਿੰਦਰ ਸਿੰਘ।
ਓਕੇ।
ਭਿੰਦਰ ਸਿੰਘ ਦੇ ਖਿਲਾਫ ਕਈ ਕੇਸ ਕੂਸ ਦਰਜ ਸੀ, ਉਹ ਪੁਲਿਸ ਨੂੰ ਚਾਹੀਦਾ ਸੀ, ਵਾਂਟਡ ਸੀ।
ਓਕੇ।
ਤਾਂ ਇਹਨਾਂ ਨੇ ਸੀਆਈਏ ਸਟਾਫ ਵਾਲਿਆਂ ਨੇ ਜਿਹੜੀ ਇੱਕ ਡੀਡੀਆਰ ਪਾਈ ਹੈ ਥਾਣਾ ਹਰਮਲ ਦੇ ਵਿੱਚ, ਉਹਦੇ ਵਿੱਚ ਇਹ ਲਿਖਦੇ ਆ ਵੀ ਸਾਨੂੰ ਮੁਖਬਰ ਤੋਂ ਇਤਲਾਹ ਮਿਲੀ ਕਿ ਉਹ ਬੰਦਾ ਬਠਿੰਡੇ ਫਲਾਂ ਬੰਦੇ ਦੇ ਕੋਲੇ ਆਇਆ ਹੋਇਆ।
ਓਕੇ, ਓਕੇ।
ਅਸੀਂ ਉਹਦੇ ਜਾ ਕੇ ਇਹਦੀ ਤਲਾਸ਼ ਕੀਤੀ, ਲੇਕਿਨ ਉਹ ਨਹੀਂ ਮਿਲਿਆ।
ਹਾਂਜੀ।
ਬਾਅਦ ਦੇ ਵਿੱਚ ਕਹਿੰਦੇ ਦੁਬਾਰਾ ਫਿਰ ਅਸੀਂ ਮੁਖਬਰ ਨਾਲ ਗੱਲ ਕੀਤੀ ਕਿ ਉਹ ਬੰਦਾ ਕਿੱਥੇ ਹੈ, ਸਾਨੂੰ ਤਾਂ ਮਿਲਿਆ ਨਹੀਂ।
ਹਾਂਜੀ,
ਤੇ ਉਹਨੇ ਦੱਸਿਆ ਕਿ ਮੈਨੂੰ ਹੁਣੇ ਪਤਾ ਲੱਗਿਆ, ਸਾਡੇ ਕੋਲ ਦੀ ਲੰਘਿਆ, ਉਹ ਬਾਈਕ ਦੇ ਉੱਤੇ ਬੈਠਾ, ਕਿਸੇ ਮੋਟਰਸਾਈਕਲ ਦੇ ਉੱਤੇ ਬੈਠਾ, ਕਿਸੇ ਦੇ ਨਾਲ ਜਾ ਰਿਹਾ ਸੀ।
ਓਕੇ।
ਤੇ ਐਸਐਚਓ ਕੀ ਕਹਿੰਦਾ? ਐਸਐਚਓ ਕਹਿੰਦਾ, ਇੰਚਾਰਜ ਹੈ ਇਹਦਾ ਸੀਆਈਏ ਦਾ, ਉਹ ਕਹਿੰਦਾ ਵੀ ਮੈਂ ਉੱਥੇ ਮੌਕੇ ਤੇ ਜਾਣਾ ਉਸ ਪਾਸੇ ਨੂੰ,
ਹਾਂ,
ਹਰਮਨ ਦੀਆਂ ਝੀਲਾਂ ਵਾਲੇ ਪਾਸੇ ਨੂੰ।
ਓਕੇ।
ਤੇ ਮੇਰੀ ਨਜ਼ਰ ਪੈਂਦਾ ਦੋ ਬੰਦੇ ਖਲੋਤੇ ਆ, ਇੱਕ ਬੰਦਾ ਮੋਟਰਸਾਈਕਲ ਦੇ ਉੱਪਰ ਬੈਠਾ ਸੀਟ ਦੇ ਉੱਤੇ ਤੇ ਦੂਜਾ ਬੰਦਾ ਜਿਹੜਾ ਹੈਗਾ ਉਹ ਬੰਦਾ ਜਿਹੜਾ ਖੜਾ ਹੈ।
ਓਕੇ।
ਓਕੇ।
ਪਰ ਕਿਉਂਕਿ ਮੈਂ ਦੋਨਾਂ ਨੂੰ ਜਾਣਦਾ, ਮੇਰੀ ਨਿਗਾਹ ਪੈਂਦੀ ਹੈ, ਪਛਾਣ ਆਉਂਦੀ ਹੈ, ਤੇ ਜਿਹੜਾ ਮੋਟਰਸਾਈਕਲ ਵਾਲਾ ਸੀ ਉਹ ਮੋਟਰਸਾਈਕਲ ਭਜਾ ਕੇ ਭੱਜ ਗਿਆ
ਹਾਂ ਹਾਂ। ਅੱਛਾ।
ਤੇ ਦੂਜਾ ਘਬਰਾ ਗਿਆ।
ਹਾਂ।
ਉਹਨੇ ਘਬਰਾ ਕੇ ਨਾ ਜਿਹੜੀ ਝੀਲ ਛਾਲ ਮਾਰਤੀ,
ਅੱਛਾ।
ਝੀਲ ਛਾਲ ਮਾਰਤੀ ਤੇ ਅਸੀਂ ਉਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਕੱਢਿਆ, ਉਹਨੂੰ ਕੱਢ ਵੀ ਲਿਆ, ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਮਰ ਗਿਆ।
ਓ ਮਾਈ ਗॉड।
ਇਹ ਡੀਡੀਆਰ ਪਾਤੀ ਇਹਨਾਂ ਨੇ।
ਅੱਛਾ।
ਡੀਡੀਆਰ ਪਾਉਣ ਤੋਂ ਬਾਅਦ ਪੋਸਟਮਾਰਟਮ ਵਾਸਤੇ ਲੈ ਗਏ।
ਹਾਂਜੀ।
ਜਦੋਂ ਪੋਸਟਮਾਰਟਮ ਵਾਸਤੇ ਲੈ ਗਏ ਤੇ ਸਾਡੇ ਕੁਝ ਪੱਤਰਕਾਰਾਂ ਨੂੰ ਪਤਾ ਲੱਗ ਗਿਆ ਕਿ ਉੱਥੇ ਇੱਕ ਬੰਦਾ ਆਇਆ ਹੈ, ਉਹਦੀ ਸ਼ੱਕੀ ਹਾਲਾਤਾਂ 'ਚ ਮੌਤ ਹੋਈ ਹੈ ਤੇ ਉਹਦਾ ਪਰਿਵਾਰ ਰੌਲਾ ਪਾਈ ਜਾਂਦਾ।
ਓਕੇ।
ਤਾਂ ਕੁਝ ਪੱਤਰਕਾਰ ਉੱਥੇ ਮੌਕੇ ਤੇ ਪਹੁੰਚ ਗਏ।
ਹਾਂਜੀ।
ਉਹਨਾਂ ਨੇ ਜਾ ਕੇ ਜਿਹੜਾ ਹੂ ਐਂਡ ਕਰਾਈ ਸੀ ਉਹ ਵੀ ਉਹਨਾਂ ਦਾ ਰਿਕਾਰਡ ਕਰ ਲਿਆ ਔਰ ਗੱਲਬਾਤ ਕਰਕੇ ਉਹਨਾਂ ਨੇ ਸਾਰਾ ਕੁਝ ਖਬਰਾਂ ਲਿਖਤੀ।
ਓਕੇ। ਓਕੇ।
ਅਗਲੀ ਗੱਲ ਪੁਲਿਸ ਨੇ ਇਹ ਕੀਤੀ ਕਿ ਉਹ ਮੁੰਡੇ ਦੇ ਬਾਪ ਦੀ ਇੱਕ ਉਹਨਾਂ ਨੇ ਆਪਣੇ ਵੱਲੋਂ ਪਾਈ ਜਿਮਨੀ ਪਾਤੀ ਜਾਂ ਕੋਈ ਇੱਕ ਲਿਖਤ ਪਾਤੀ ਕਿ ਮੁੰਡੇ ਦੇ ਬਾਪ ਨੂੰ ਕਿਹਾ ਸੀ ਕਿ ਤੂੰ ਆਪਣਾ ਬਿਆਨ ਲਿਖਾ, ਤੇ ਉਹਨੇ ਕਹਿਤਾ ਵੀ ਮੈਂ ਬਿਆਨ ਨਹੀਂ ਲਿਖਾ ਸਕਦਾ ਕਿਉਂਕਿ ਮੇਰਾ ਮੁੰਡਾ ਇੱਕ ਜੇਲ੍ਹ ਦੇ ਵਿੱਚ ਹੈ, ਮੈਂ ਉਹਦੇ ਨਾਲ ਰਾਏ ਮਸ਼ਵਰਾ ਕਰਨਾ।
ਹਾਂ ਹਾਂ। ਓਕੇ।
ਉਹ ਕਹਿੰਦੇ ਇੱਕ ਦਿਨ ਸਾਰਾ ਗੁਜ਼ਰ ਗਿਆ ਇਸ ਗੱਲ ਦੇ ਵਿੱਚ।
ਹਾਂ।
ਨੈਕਸਟ ਨੈਕਸਟ ਤੇ ਫਿਰ ਇਹਨਾਂ ਨੇ ਉਹ ਬੰਦੇ ਦਾ ਜਿਹੜਾ ਮੁੰਡੇ ਦਾ ਬਾਪ ਹੈ ਉਹਦਾ ਬਿਆਨ ਲਿਖ ਲਿਆ ਤੇ ਬਿਆਨ ਲਿਖ ਕੇ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਹਿ ਦਈਏ ਆਪਾਂ, ਕਿਉਂਕਿ ਉਦੋਂ ਬੀਐਨਐਸ ਨਹੀਂ ਸੀਗੀ ਦੋ ਹਜ਼ਾਰ ਚੌਵੀ ਚ, ਇਹਨਾਂ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਦਿੱਤੀ, ਡਿਸਪੋਜ਼ ਆਫ ਕਰਤਾ ਮਾਮਲਾ।
ਹਾਂਜੀ ਹਾਂਜੀ ਹਾਂਜੀ। ਓਕੇ। ਓਕੇ।
ਉਹ ਮੁੰਡੇ ਦਾ ਭਰਾ ਜਿਹੜਾ ਜੇਲ੍ਹ ਦੇ ਵਿੱਚ ਸੀ ਉਹ ਫਿਰੋਜ਼ਪੁਰ ਜੇਲ੍ਹ 'ਚ ਸੀ।
ਓਕੇ।
ਫਿਰੋਜ਼ਪੁਰ ਜੇਲ੍ਹ ਦੇ ਵਿੱਚ ਉਹਨੇ ਕੁਦਰਤੀ ਉਸ ਦਿਨ ਹੀ ਜਿੱਦਣ ਮਤਲਬ ਉਹਨੂੰ ਪਤਾ ਲੱਗਿਆ ਕਿ ਮੇਰੇ ਭਰਾ ਦੀ ਦਾ ਕਤਲ ਕਰਤਾ ਪੁਲਿਸ ਨੇ, ਕੁੱਟ-ਕੁੱਟ ਕੇ ਮਾਰਤਾ, ਟੌਰਚਰ 'ਚ ਮਰ ਗਿਆ, ਸੈਸ਼ਨ ਜੱਜ ਦੌਰੇ ਤੇ ਆ ਗਿਆ ਜੇਲ੍ਹ 'ਚ।
ਹਾਂ। ਓਕੇ।
ਉਹਨੇ ਸੈਸ਼ਨ ਜੱਜ ਫਿਰੋਜ਼ਪੁਰ ਨੂੰ ਇੱਕ ਐਪਲੀਕੇਸ਼ਨ ਦੇ ਦਿੱਤੀ ਜੀ ਮੇਰਾ ਭਰਾ ਮਾਰਤਾ।
ਓਕੇ।
ਤਾਂ ਸੈਸ਼ਨ ਜੱਜ ਫਿਰੋਜ਼ਪੁਰ ਨੇ ਉਹ ਐਪਲੀਕੇਸ਼ਨ ਸੈਸ਼ਨ ਜੱਜ ਬਠਿੰਡਾ ਨੂੰ ਭੇਜਤੀ ਕਿ ਇਸ ਮਾਮਲੇ ਦੀ ਪੜਤਾਲ ਕਰਾਓ।
ਓਕੇ।
ਸੈਸ਼ਨ ਜੱਜ ਬਠਿੰਡਾ ਨੇ ਉਹਦੀ ਇਨਕੁਆਇਰੀ ਇੱਕ ਜਿਹੜਾ ਹੈਗਾ judicial magistrate first class mister Kuldeep Singh, ਉਹਨਾਂ ਦੀ ਲਾਤੀ ਇਨਕੁਆਇਰੀ।
ਓਕੇ।
ਉਹਨਾਂ ਨੇ ਇਨਕੁਆਇਰ ਕੀਤਾ ਸਾਰਾ ਮਾਮਲਾ।
ਹਾਂ।
ਉਹਨਾਂ ਨੇ ਜਿਹੜੇ ਪੱਤਰਕਾਰ ਸੀ ਉਹਨਾਂ ਨੂੰ ਵੀ ਬੁਲਾ ਲਿਆ, ਪੱਤਰਕਾਰਾਂ ਨਾਲ ਗੱਲਬਾਤ ਕੀਤੀ, ਬਿਆਨ ਰਿਕਾਰਡ ਕੀਤੇ ਉਹਨਾਂ ਦੇ।
ਓਕੇ।
ਪਰ ਜਿਹੜੀ ਇਨਵੈਸਟ ਜਿਹੜੀ ਉਹਨਾਂ ਨੇ ਜਾਂਚ ਕੀਤੀ ਨਾ, ਜਾਂਚ ਉਹਨਾਂ ਨੇ ਬਿਲਕੁਲ ਪ੍ਰੋਫੈਸ਼ਨਲੀ ਕੀਤੀ।
ਓਕੇ।
ਉਹਨਾਂ ਨੇ ਜਿੰਨੇ ਪੁਲਿਸ ਵਾਲੇ ਸੀ ਉਸ ਮਾਮਲੇ ਦੇ ਵਿੱਚ ਇਨਵੋਲਵ ਸੀ, ਜਿਨ੍ਹਾਂ ਦੇ ਨਾਮ ਵਗੈਰਾ ਆ ਰਹੇ ਸੀ ਜਾਂ ਜਿਨ੍ਹਾਂ ਨੂੰ ਲਿਖਾਇਆ ਸੀ ਕਿ ਇਹ ਬੰਦੇ ਸਾਡੇ ਨਾਲ ਸੀ, ਪੁਲਿਸ ਨੇ ਆਪਣੇ ਰਿਕਾਰਡ ਦੇ ਵਿੱਚ ਉਹਨਾਂ ਸਾਰੇ ਬੰਦਿਆਂ ਦੇ ਫੋਨ ਨੰਬਰ ਲੈ ਲਏ
ਹਾਂ। ਓਕੇ। ਓਕੇ।
ਰਿਕਾਰਡ ਦੇ ਵਿੱਚ ਲਿਖਤੀ ਤੌਰ ਤੇ। ਕਾਕਾ ਤੇਰਾ ਫੋਨ ਨੰਬਰ ਕੀ ਹੈ? ਉਹ ਕਹਿੰਦਾ ਜੀ ਆਹ ਨੰਬਰ ਹੈ ਮੇਰਾ।
ਹਾਂ।
ਠੀਕ ਹੈ, ਕੋਈ ਹੋਰ ਨੰਬਰ ਤਾਂ ਨਹੀਂ? ਨਹੀਂ ਜੀ।
ਓਕੇ।
ਇਹ ਨੰਬਰ ਲੈਣ ਤੋਂ ਬਾਅਦ ਜਦੋਂ ਉਹਨੇ ਫਿਰ ਅਗਲੇ ਕਾਰਵਾਈ ਕੀ ਕੀਤੀ, ਤਿੰਨੋਂ ਜਿਹੜੀਆਂ ਕੰਪਨੀਆਂ ਜੀਓ, ਬੀਐਸਐਨਐਲ ਤੇ ਏਅਰਟੈਲ, ਇਹਨਾਂ ਤਿੰਨਾਂ ਦੇ ਨੋਡਲ ਅਫਸਰਾਂ ਨੂੰ ਉਹਨਾਂ ਨੇ ਬੁਲਾ ਲਿਆ ਵੀ ਆਹ ਰਿਕਾਰਡ ਲੈ ਕੇ ਇਸ ਦਿਨ ਦਾ ਜਦੋਂ ਮੁੰਡੇ ਦੀ ਡੈਥ ਹੁੰਦੀ ਹੈ, ਜਿਹਦੇ ਸਾਰਾ ਕੁਝ ਹੁੰਦਾ ਹੈ, ਇਹ ਲੈ ਕੇ ਆਓ ਸਾਡੇ ਕੋਲ।
ਹਾਂ। ਓਕੇ। ਅੱਛਾ, ਕਾਲ ਲੋਕੇਸ਼ਨ ਲੈ ਕੇ ਆਓ।
ਹਾਂਜੀ ਹਾਂਜੀ, ਕਾਲ ਜਿਹੜੀ ਲੋਕੇਸ਼ਨ ਲੈ ਕੇ ਆਓ। ਜਦੋਂ ਕਾਲ ਲੋਕੇਸ਼ਨ ਆ ਗਈ, ਉਹ ਕਾਲ ਲੋਕੇਸ਼ਨ ਉਹਦੇ ਨਾਲ ਮੇਲ ਨਹੀਂ ਖਾਂਦੀ। ਜਦੋਂ ਦਿਖਾਉਂਦੇ ਆ ਕਿ ਅਸੀਂ ਫਲਾਣੇ ਪਾਸੇ ਗਏ, ਉਹ ਕਿਤੇ ਹੋਰ ਫਿਰਦੇ ਆ, ਕਾਲ ਲੋਕੇਸ਼ਨ ਕੋਈ ਹੋਰ ਦੱਸਦੀ ਹੈ।
ਓਕੇ।
ਉਹਨਾਂ ਨੇ ਰਿਪੋਰਟ ਦਿੱਤੀ ਕਿ ਇਹ ਕਤਲ ਹੈ, ਇਹ ਪੁਲਿਸ ਨੇ ਟੌਰਚਰ ਕਰਕੇ ਮਾਰਿਆ।
ਅੱਛਾ। ਓਕੇ।
ਉਹਨਾਂ ਨੇ ਰਿਪੋਰਟ ਉੱਪਰ ਸੀਜੀਐਮ ਨੂੰ ਭੇਜਤੀ ਕਿ ਮੈਨੂੰ ਅਗਲਾ ਹੁਕਮ ਦਿੱਤਾ ਜਾਵੇ।
ਹਾਂ।
ਸੀਜੀਐਮ ਨੇ ਦੁਬਾਰਾ ਫਿਰ ਉਹਨਾਂ ਨੂੰ ਭੇਜਤੀ, judicial magistrate first class Kuldeep Singh, ਵੀ ਤੁਸੀਂ ਹੀ ਇਹਦੇ ਤੇ ਫੈਸਲਾ ਕਰੋ ਕਿ ਇਹ ਮਾਮਲਾ ਪੁਲਿਸ ਨੂੰ ਇਨਵੈਸਟੀਗੇਟ ਕਰੇ ਜਾਂ ਕੋਰਟ ਆਪਣੇ ਲੈਵਲ ਤੇ ਕਰੇ।
ਹਾਂ। ਓਕੇ।
ਤਾਂ ਫਿਰ ਉਹਨੇ ਆਪਣਾ ਜਿਹੜਾ ਸਿੱਟਾ ਕੱਢਿਆ, ਮੇਰੇ ਉਹ ਮੇਰੀ ਰਿਪੋਰਟ ਪੜ੍ਹੀ ਹੋਈ ਹੈ, ਉਹਦੇ ਚ ਉਹ ਕਹਿੰਦਾ ਕਿ ਇਸ ਵੇਲੇ ਮੈਂ ਰਿਪੋਰਟ ਨੂੰ ਖੋਲਦਾ, ਮੈਂ ਪੜ੍ਹਦਾ ਸਵਾਰ ਕੇ, ਮੇਰਾ ਰੀਡਰ ਮੇਰੇ ਨਾਲ ਬੈਠਾ ਹੈ, ਤੇ ਮਹਿਸੂਸ ਕਰਦਾ ਕਿ ਇਹ ਮਾਮਲਾ ਪੁਲਿਸ ਦੀ ਬਜਾਏ ਅਦਾਲਤ ਆਪਣੇ ਪੱਧਰ ਦੇ ਉੱਤੇ ਜਿਹੜੀ ਹੈਗੀ ਹੈ ਇਹਦੀ ਟ੍ਰਾਇਲ ਸਟਾਰਟ ਕਰ।
ਹਾਂ। ਓਕੇ।
ਉਹਨਾਂ ਨੇ ਟ੍ਰਾਇਲ ਸਟਾਰਟ ਕਰਕੇ ਸਮਨ ਕੱਢਤੇ ਇਹਨਾਂ ਲੋਕਾਂ ਨੂੰ
ਅੱਛਾ।
ਵੀ ਤੁਸੀਂ ਆਓ ਤੇ ਆ ਕੇ ਪੇਸ਼ ਹੋਵੋ।
ਓਕੇ।
ਇਹਨਾਂ ਨੇ ਉਹਨਾਂ ਸਮਨਾਂ ਨੂੰ ਚੁਣੌਤੀ ਦਿੱਤੀ ਹਾਈ ਕੋਰਟ ਦੇ ਵਿੱਚ।
ਅੱਛਾ।
ਹਾਈ ਕੋਰਟ ਦੇ ਵਿੱਚ ਉਹਨਾਂ ਨੇ ਆਪਣੇ ਵੱਡੇ ਵਕੀਲ ਕਰ ਲਏ, ਉੱਥੇ ਬਹਿਸ ਹੋਈ, ਬਹਿਸ ਹੋਣ ਤੋਂ ਬਾਅਦ ਕੇਸ ਰਿਜ਼ਰਵ ਰੱਖ ਲਿਆ, ਪਰ ਪ੍ਰੋਸੀਡਿੰਗ ਜਿਹੜੀ ਹੈ ਹੇਠਲੀ ਕੋਰਟ ਦੀ ਉਹ ਸਟੇ ਕਰਤੀ ਸੀ।
ਓਕੇ।
ਹੁਣ ਜਦੋਂ ਕਿਉਂਕਿ ਛੁੱਟੀਆਂ ਹੋ ਗਈਆਂ, ਛੁੱਟੀਆਂ ਤੋਂ ਬਾਅਦ ਜਦੋਂ ਇਹ ਮਾਮਲਾ ਖੋਲ੍ਹਿਆ, ਅਦਾਲਤ ਦੇ ਵਿੱਚ ਖੁੱਲਿਆ, ਤੇ ਉਹਨਾਂ ਨੇ ਜਿਹੜੀ ਇਹਨਾਂ ਦੀ ਉਹ ਐਪਲੀਕੇਸ਼ਨ ਸੀ ਜਾਂ ਪਟੀਸ਼ਨ ਸੀ ਜਿਹਦੇ ਰਾਹੀਂ ਇਹਨਾਂ ਨੇ ਚੈਲੰਜ ਕੀਤਾ ਸੀ ਸਮਨਿੰਗ ਆਰਡਰ ਨੂੰ, ਹਾਈ ਕੋਰਟ ਨੇ ਉਹ ਰੱਦ ਕਰਤੀ।
ਹਾਂ। ਹਾਂਜੀ। ਓਕੇ।
ਤੇ ਹੁਣ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਇਹ ਮੁਲਜ਼ਮ ਹੈ।
ਹਾਂਜੀ।
ਹੁਣ ਇਹਨਾਂ ਤੇ ਕੇਸ ਚੱਲਣਾ ਤਿੰਨ ਸੌ ਦੋ ਦਾ ਜਾਂ ਮਰਡਰ ਕੇਸ ਜਿਹੜਾ ਹੈਗਾ ਉਹ ਚੱਲਣਾ, ਉਹ ਜਿਹੜੀ ਆਮ ਕੋਰਟ ਦੇ ਵਿੱਚ ਹੀ ਚੱਲਣਾ।
ਓਕੇ।
ਤਾਂ ਇਹ ਜਿਹੜੇ ਇੰਚਾਰਜ ਸਾਹਿਬ ਸੀ ਉਸ ਵੇਲੇ ਦੇ, ਸੀਆਈਏ ਵਨ ਦਾ ਕੇਸ ਹੈ।
ਲਵਪ੍ਰੀਤ ਸਿੰਘ।
ਹਾਂਜੀ, ਇਹ ਸੀਆਈਏ ਵਨ ਦਾ ਕੇਸ ਹੈ। ਜਿਹੜੇ ਉਸ ਵੇਲੇ ਦੇ ਇੰਚਾਰਜ ਸੀ ਉਹਨਾਂ ਦੀ ਬਠਿੰਡੇ ਤੋਂ ਬਦਲੀ ਕਰਤੀ, ਲੇਕਿਨ ਜੈਤੋ ਐਸਐਚਓ ਲਾਤਾ ਉਹਨੂੰ।
ਓਕੇ।
ਹੁਣ ਇਸ ਵੇਲੇ ਜੈਤੋ ਐਸਐਚਓ ਹੈ।
ਉਹ ਜਿਹੜਾ ਜਿਹੜਾ ਦੂਜੇ ਮੁੰਡੇ ਦਾ ਕਤਲ ਹੋਇਆ ਸੀ, ਉਹ ਟੀਚਰ ਦਾ, ਉਹਦੇ 'ਚ ਵੀ ਇਹੀ ਸੀ?
ਨਹੀਂ, ਉਹ ਉਹ ਹੋਰ ਹੈ, ਉਹ ਉਹ ਸੀਆਈਏ ਟੂ ਹੈ, ਉਹ ਨਰਿੰਦਰਦੀਪ ਹੈ।
ਓਕੇ ਓਕੇ ਓਕੇ, ਠੀਕ ਹੈ, ਠੀਕ।
ਉਹ ਨਰਿੰਦਰਦੀਪ ਵਾਲਾ ਕੇਸ ਹੈ ਜਿਹੜਾ, ਉਹ ਸੀਆਈਏ ਟੂ ਹੈ। ਇਹ ਦੋ ਹਜ਼ਾਰ ਚੌਵੀ ਦਾ ਕੇਸ ਹੈ ਪੁਰਾਣਾ।
ਓਕੇ ਓਕੇ, ਠੀਕ ਹੈ। ਤੇ ਹੁਣ ਇਹਨੂੰ ਜੈਤੋ ਲਾਤਾ ਐਸਐਚਓ, ਤੇ ਹੁਣ ਕਹਿਣਗੇ ਜੀ ਬੰਦਾ ਬੜਾ ਵਧੀਆ, ਇਹਨੂੰ ਤਾਂ ਤਰੱਕੀ ਦੇਤੀ ਸੀ, ਇਹ ਜੋ ਕੱਢ ਕੇ ਐਸਐਚਓ ਲਾਤਾ ਥਾਣੇ ਦਾ ਇੰਚਾਰਜ।
ਮਤਲਬ ਸੀਆਈਏ, ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਇਹਦੇ ਤੇ ਹੁਣ ਜਿਹੜੀ ਜਿਹੜਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਸੀਆਈਏ ਕਿਉਂ? ਸੀਆਈਏ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ ਸੀ, ਸੀਆਈਏ ਪਹਿਲਾ ਸੀਆਈਏ ਵਨ ਦਾ ਕੇਸ ਹੈ, ਦੂਜਾ ਨਰਿੰਦਰਦੀਪ ਵਾਲਾ ਸੀਆਈਏ ਟੂ ਦਾ ਕੇਸ ਹੈ।
ਹਾਂਜੀ ਹਾਂਜੀ। ਉਹ ਉਹਦੇ 'ਚ ਕੀ ਹੋਇਆ?
ਸੀਆਈਏ ਦੇ ਵਿੱਚ ਵੀ ਜਿਹੜਾ
ਉਹਦੇ 'ਚ ਅੱਗੇ ਕੀ ਜਾਂਚ ਵਧੀ ਕੋਈ?
ਉਹ ਅਜੇ ਪੋਸਟਮਾਰਟਮ ਦਾ ਜਿਹੜੀ ਫਾਈਨਲ ਰਿਪੋਰਟ ਨਹੀਂ ਆਈ।
ਓਕੇ।
ਹਾਂ,
ਠੀਕ ਹੈ, ਉਹਦੇ ਵੇਟ ਕਰ ਰਹੇ ਆ।
ਇਹਦੇ ਚ ਜਿਹੜੀ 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 ਮੈਨੂੰ ਇਹਦੇ ਚਾਂਸਸ ਲੱਗਦੀ ਹੈ ਨਾ, ਜਿਹੜਾ ਸੀਆਈਏ ਵਨ ਵਾਲਾ ਕੇਸ ਹੈ, ਆਮ ਤੌਰ ਤੇ ਜਦੋਂ ਟੌਰਚਰ ਕਰਦੇ ਨੇ ਬਹੁਤੇ ਵਾਰੀ ਇਹ ਮੁਲਜ਼ਮ ਦਾ ਸਿਰ ਫੜ ਕੇ ਨਾ ਤੇ ਪਾਣੀ 'ਚ ਡੁਬੋਉਂਦੇ।
ਹਾਂਜੀ ਹਾਂਜੀ।
ਸੰਭਾਵਨਾ ਇਹ ਲੱਗਦੀ ਹੈ ਕਿ ਇਹ ਬੰਦਾ ਸੀਆਈਏ ਸਟਾਫ ਦੇ ਵਿੱਚ ਜਾਂ ਜਿੱਥੇ ਵੀ ਕਿਤੇ ਉਹਨਾਂ ਦਾ ਕੋਈ ਇੰਟਰੋਗੇਸ਼ਨ ਸੈਂਟਰ ਬਣਾਇਆ ਸੀ, ਉੱਥੇ ਇਹਦਾ ਪਾਣੀ ਦੇ ਵਿੱਚ ਸਿਰ ਡੁਬੋਇਆ ਗਿਆ ਔਰ ਇਹਦੀ ਡੈਥ ਉੱਥੇ ਹੋ ਗਈ, ਤੇ ਬਾਅਦ ਦੇ ਵਿੱਚ ਇਹਨੂੰ ਚੱਕ ਕੇ ਝੀਲ ਦੇ ਵਿੱਚ ਸੁੱਟ ਕੇ ਸਟੋਰੀ ਨਵੀਂ ਬਣਾਈ ਗਈ
ਓਕੇ। ਹਾਂ,
ਬਠਿੰਡਾ ਝੀਲ ਦੇ। ਇਹ ਹੈ ਕਹਾਣੀ ਸਰ।
ਕ੍ਰਿਮੀਨਲ ਕ੍ਰਿਮੀਨਲ ਮਾਈਂਡ ਆ ਨਾ, ਇਹ ਸਭ ਸੋਚ ਲੈਂਦੇ ਅੱਗੇ।
ਹਾਂਜੀ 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 ਹਾਂਜੀ
ਠੀਕ ਹੈ, ਵਧੀਆ, ਚਲੋ ਇਹਦੇ ਤੇ ਬਣਾਉਣੇ ਆ ਅੱਜ। ਠੀਕ ਹੈ।
ਠੀਕ ਠੀਕ।
ਸੋ ਦੋਸਤੋ, ਸੁਣਿਆ ਤੁਸੀਂ, Bakhtaur Singh Dhillon ਹੋਣਾਂ ਨੇ ਸਾਰਾ ਖੁਲਾਸਾ ਬੜੇ ਤਫਸੀਲ ਨਾਲ ਕੀਤਾ ਹੈ। ਹੁਣ ਚੱਲਦੇ ਹਾਂ ਦੂਸਰੀ ਗੱਲ ਤੇ। ਇਸੇ ਫਰੀਦਕੋਟ ਜ਼ਿਲ੍ਹੇ ਦਾ ਇੱਕ ਡੀਐਸਪੀ ਜਿਹੜਾ ਕ੍ਰਾਈਮ ਅਗੇਂਸਟ ਵੂਮਨ ਜਿਹੜਾ ਹੁੰਦਾ ਹੈ, ਜਨਾਨੀਆਂ ਮਹਿਲਾਵਾਂ ਦੇ ਖਿਲਾਫ ਜਿਹੜਾ ਕ੍ਰਾਈਮ ਹੁੰਦਾ, ਮੈਟਰੀਮੋਨੀਅਲ ਡਿਸਪਿਊਟ ਹੁੰਦੇ ਆ ਜਾਂ ਕੋਈ ਹੋਰ ਇਹੋ ਜਿਹਾ ਇਸ਼ੂ ਹੁੰਦਾ ਕਾਨੂੰਨ ਦਾ, ਉਹਦਾ ਜਿਹੜਾ ਸਪੈਸ਼ਲ ਸੈੱਲ ਹੈ ਉਹਦਾ ਇੰਚਾਰਜ ਸੀ ਜ਼ਿਲ੍ਹੇ ਦਾ ਡੀਐਸਪੀ। ਉਸ ਡੀਐਸਪੀ ਕੋਲ ਇੱਕ ਕੇਸ ਆਉਂਦਾ ਜਿੱਥੇ ਮੀਆਂ ਬੀਵੀ ਦਾ ਕੋਈ ਵਿਆਹ ਸ਼ਾਦੀ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ। ਉਹਦੇ 'ਚ ਕਿਹਾ ਜਾਂਦਾ ਹੈ ਕਥਿਤ ਤੌਰ 'ਤੇ ਕਿ ਇਸ ਡੀਐਸਪੀ ਨੇ ਇੱਕ ਲੱਖ ਰੁਪਏ ਦੀ ਰਿਸ਼ਵਤ ਲਈ ਉਸ ਦੋਨਾਂ ਧਿਰਾਂ ਚੋਂ ਇੱਕ ਧਿਰ ਦਾ ਕੰਮ ਕਰਨ ਲਈ, ਉਹਦੇ ਹੱਕ 'ਚ ਫੈਸਲਾ ਦੇਣ ਲਈ, ਲੇਕਿਨ ਉਦੋਂ ਬਾਅਦ ਵੀ ਕੰਮ ਨਹੀਂ ਕੀਤਾ। ਉਹ ਜਿਹੜੀ ਦੁਖਿਆਰੀ ਧਿਰ ਸੀ ਉਹ ਆਪਣੀ ਸ਼ਿਕਾਇਤ ਲੈ ਕੇ ਪਹੁੰਚ ਜਾਂਦੇ ਆ ਉੱਥੋਂ ਦੇ ਐਸਐਸਪੀ ਕੋਲੇ, ਤੇ ਐਸਐਸਪੀ ਜਿਹੜੀ ਹੈ ਫਰੀਦਕੋਟ ਦੀ ਬੜਾ ਸੁਰਖੀਆਂ 'ਚ ਰਹਿੰਦੇ ਆ, ਕੰਮ ਬਹੁਤ ਕਰਦੇ ਆ, ਬੜਾ ਸ਼ੌਂਕ ਵੀ ਆ ਮੀਡੀਆ ਨਾਲ ਗੱਲਾਂ ਕਰਨ ਦਾ। ਉਹਨਾਂ ਨੇ ਇਸ ਕੇਸ ਦੀ ਇਨਕੁਆਇਰੀ ਸ਼ੁਰੂ ਕਰਤੀ। ਹੁਣ ਕਿਹਾ ਜਾਂਦਾ ਕਿ ਉਸ ਡੀਐਸਪੀ ਨੇ ਆਪਣੀ ਜਾਨ ਬਚਾਉਣ ਲਈ ਜਿਹੜਾ ਇੱਕ ਲੱਖ ਰੁਪਈਆ ਉਸ ਅਗਰੀਬਡ ਪਾਰਟੀ ਤੋਂ ਰਿਸ਼ਵਤ ਲਈ ਸੀ, ਉਹੀ ਇੱਕ ਲੱਖ ਰੁਪਈਆ ਇਸ ਐਸਐਸਪੀ ਸਾਹਿਬਾ ਦੇ ਅਸਿਸਟੈਂਟ ਰੀਡਰ ਨੂੰ ਆਫਰ ਕਰ ਦਿੱਤਾ ਕਿ ਭਰਾ ਮੇਰੇ, ਇਹ ਲੱਖ ਰੁਪਈਆ ਤੂੰ ਲੈ ਲਾ ਤੇ ਮੇਰੀ ਜਾਨ ਬਚਾ, ਮੇਰੇ ਖਿਲਾਫ ਜਿਹੜੀ ਇਨਕੁਆਇਰੀ ਹੋ ਰਹੀ ਹੈ ਮੈਨੂੰ ਉਹਦੇ ਤੋਂ ਕਿਸੇ ਤਰ੍ਹਾਂ ਬਾਹਰ ਰੱਖੋ, ਕੱਢੋ। ਇਹ ਹੈ ਕਹਾਣੀ। ਹੁਣ ਕਿਹਾ ਜਾਂਦਾ ਕਿ ਉਸ ਅਸਿਸਟੈਂਟ ਰੀਡਰ ਨੇ ਇਹ ਪੂਰੀ ਗੱਲ ਜਿਹੜੀ ਹੈ ਉਹ ਆਪਣੀ ਬੌਸ ਐਸਐਸਪੀ ਸਾਹਿਬਾਂ ਨੂੰ ਦੱਸੀ। ਉਹਨਾਂ ਨੇ ਜਿਹੜਾ ਆਪਣਾ ਵਿਜੀਲੈਂਸ ਬਿਊਰੋ ਹੈ ਲੋਕਲ ਬ੍ਰਾਂਚ, ਉਹਨਾਂ ਨਾਲ